ਅੱਜ ਸਵੇਰੇ 5:30 ਵਜੇ ਮੇਰੀ ਨਵੀਂ ਆਬਾਦੀ ਦੇ ਖਰੈਤ ਲਾਲ ਸਨ ਆਫ ਲੱਭੂ ਰਾਮ ਤੇ ਸ਼ੁਭਾਸ਼ ਚੰਦਰ ਸਨ ਆਫ ਵੇਦ ਪ੍ਰਕਾਸ਼, ਇਹ ਦੋਨੋਂ ਵਿਚਾਰੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ। ਇਹ ਆਵਦੀ ਮਜ਼ਦੂਰੀ ਵਾਸਤੇ ਇੱਥੋਂ ਆਵਦੇ ਘਰ ਤੋਂ ਸਵੇਰੇ 5:30 ਵਜੇ ਖੜੇ ਹੋ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਫਿਰੋਜ਼ਪੁਰ ਰੋਡ ਲਾਲਵਾਲੀ ਟੱਪ ਕੇ ਜਿਹੜਾ ਪੈਟਰੋਲ ਪੰਪ ਦੇ ਖੱਬੇ ਪਾਸੋਂ ਪਰਾਂ ਫਿਰੋਜ਼ਪੁਰ ਰੋਡ ਤੋਂ ਜਾ ਰਹੇ ਸੀਗੇ ਤੇ ਫਿਰੋਜ਼ਪੁਰ ਵਾਲੇ ਪਾਸੋਂ ਇੱਕ ਆਰਮੀ ਦੀ ਜਿਪਸੀ ਆ ਰਹੀ ਹੈ ਪੂਰੀ 100 ਦੀ ਸਪੀਡ ਵਿੱਚ। ਇਹ ਮੋਟਰਸਾਈਕਲ ਤੇ ਬਿਲਕੁਲ ਸਲੋ ਸੀ ਆਵਦੀ ਸਾਈਡ ਵਿੱਚ। ਉਹ ਆਰਮੀ ਜਿਹੜੇ ਮੁਲਾਜ਼ਮ ਸੀ, ਗੱਡੀ ਚਲਾ ਰਹੇ ਸੀ ਜਿਪਸੀ, ਉਹਨੂੰ ਨੀਂਦ ਆ ਗਈ ਤੇ ਇਹ ਮੋਟਰਸਾਈਕਲ ਦੇ ਵਿੱਚ ਲਿਆ ਕੇ ਜਿਪਸੀ ਵੱਜੀ ਤੇ ਜਿਹੜਾ ਖਰੈਤ ਲਾਲ ਹੈਗਾ ਉਹ ਮੌਕੇ ਤੇ ਹੀ ਵਿਚਾਰਾ ਮਰ ਗਿਆ। ਜਿਹੜਾ ਸੁਭਾਸ਼ ਚੰਦਰ ਸੀਗਾ, ਇਹ ਸਰਕਾਰੀ ਹਸਪੀਟਲ ਜਦੋਂ ਲਿਆਂਦਾ ਤੇ ਰੈਫਰ ਕਰਕੇ ਫਰੀਦਕੋਟ ਲੈ ਕੇ ਜਾ ਰਹੇ ਸੀ, ਰਸਤੇ 'ਚ ਮੌਤ ਹੋ ਗਈ। ਇਹ ਦੋਨੋਂ ਵਿਚਾਰੇ ਮਜ਼ਦੂਰ ਸੀ, ਲੱਕੜ ਦੇ ਉਹ ਕੰਮ ਕਰਦਾ ਸੀਗਾ, ਇਹ ਸੁਭਾਸ਼ ਚੰਦਰ ਉਹਦੇ ਨਾਲ ਵਿਚਾਰਾ ਦਿਹਾੜੀ ਚਲਾ ਗਿਆ, ਲੇਬਰ ਦਾ ਕੰਮ ਕਰਦਾ ਸੀ।
ਕਿਹੜੀ ਥਾਂ ਕੰਮ ਕਰਦੇ ਸੀ?
ਇਹ ਕੋਈ ਪਰ ਥੇ ਕਲੰਦਰ ਤੋਂ ਟਰਾਲੀ ਆਉਣੀ ਸੀ ਸਵੇਰੇ ਲੱਕੜ ਦੀ, ਅੱਗੋਂ ਉਹਨੂੰ ਲੈਣ ਵਾਸਤੇ ਵਿਚਾਰੇ ਚਲੇ ਗਏ ਤੇ ਬਸ ਮੌਤ ਖੜੀ ਸੀ ਅੱਗੇ। ਉਮਰ ਜਿਹੜੀ ਹੈਗੀ ਖਰੈਤ ਲਾਲ ਦੀ ਹੈ 47 ਸਾਲ ਹੈ, ਇਹ 42 ਸਾਲ ਦਾ ਸੁਭਾਸ਼ ਚੰਦਰ ਜੀ। ਮਗਰ ਪਰਿਵਾਰ ਚ ਵਿਚਾਰਾ ਛੋਟਾ ਬੱਚਾ ਹੈ, ਤੁਸੀਂ ਦੇਖ ਰਹੇ ਹੋ। ਤੇ ਮੈਂ ਤਾਂ ਬੇਨਤੀ ਕਰਨਾ ਪੰਜਾਬ ਸਰਕਾਰ ਨੂੰ ਵੀ ਇਹ ਬੱਚਿਆਂ ਨੂੰ ਜਿਹੜੇ ਦੋ ਮੇਰੇ ਵਾਰਡ ਦੇ ਐਕਸੀਡੈਂਟ ਹੋਇਆ ਹੈ, ਬਹੁਤ ਵੱਡਾ ਕਹਿਰ ਹੈ ਤੇ ਸਰਕਾਰ ਇਹ ਦੋਨਾਂ ਨੂੰ ਘਰਾਂ ਨੂੰ ਨੌਕਰੀ ਦੇਵੇ ਤੇ ਜਿਹੜੇ ਐਕਸੀਡੈਂਟ ਹੋਇਆ 7 ਨੰਬਰ FIR ਕੱਟੀ ਹੈ ਸਦਰ ਫਾਜ਼ਿਲਕਾ ਵਿਖੇ, ਤੇ ਉਹ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਇੰਨੀ ਬੇਨਤੀ ਕਰਦਾ। ਆਰਮੀ ਦੇ ਮੁਲਾਜ਼ਮ ਸੀਗੇ ਜੀ ਉਹ। ਹਾਂਜੀ, ਫਰੀਦਕੋਟ ਤੋਂ ਗੰਗਾਨਗਰ ਜਾ ਰਹੇ ਸੀਗੇ। ਹਾਂ, ਪੁਲਿਸ ਕੋਲ FIR police ਨੇ ਕੱਟਤੀ ਹੈ, ਉਹ ਵੀ ਦਾਖਲ ਨੇ, ਉਹਨਾਂ ਨੂੰ ਕੋਈ ਸ਼ੀਸ਼ਾ ਥੋੜਾ ਲੱਗਿਆ ਹੈ ਜਦੋਂ ਗੱਡੀ ਦੇ ਟੁੱਟਿਆ ਸ਼ੀਸ਼ਾ ਜਿਪਸੀ ਦਾ। ਲੜਕੇ ਦਾ ਸੁਭਾਸ਼ ਚੰਦਰ ਜੀ ਦੀ ਮੌਤ ਹੋਈ ਹੈ ਜੀ। ਉਹ ਖਰੈਤ ਲਾਲ ਜੀ ਦੇ ਬੱਚੇ ਦੋ ਨੇ ਜੀ, ਇੱਕ ਲੜਕੀ ਹੈ ਲੜਕਾ। ਉਮਰ ਬੱਚੇ ਵੀ ਉਹ 20 ਸਾਲ ਦਾ, ਕੋਈ 18 ਸਾਲ, ਦੋ ਬੱਚੇ ਉਹਨਾਂ ਦੇ।
ਹਾਦਸਾ ਲਾਲੋ ਵਾਲੀ ਰੋਡ ਪੰਪ ਦੇ ਕੋਲ ਜਾ ਰਹੇ ਸੀ, ਪਰਲੇ ਪਾਸੋਂ ਆਰਮੀ ਦੀ ਗੱਡੀ ਆ ਰਹੀ ਸੀ, ਉਸ ਨਾਲ ਟੱਕਰ ਹੋ ਗਈ। ਇਹ ਮੋਟਰਸਾਈਕਲ ਤੇ ਸੀ ਜੀ।
ਇਹ ਕੌਣ ਕੌਣ ਸੀ?
ਇਹ ਇੱਕ ਮੁੰਡਾ ਆਪਣਾ ਬਿੱਟੂ, ਬਿੱਟੂ ਕਹਿੰਦੇ ਆ ਜੀ ਉਹਨਾਂ ਨੂੰ, ਇਹ ਸੁਭਾਸ਼ ਚੰਦਰ ਇਹਨਾਂ ਦਾ ਨਾਂ ਹੈ।
ਦੋਨੋਂ ਇਕੱਠੇ ਕੰਮ ਕਰਦੇ ਸੀ?
ਦੋਨੋਂ ਇਕੱਠੇ ਕੰਮ ਕਰਦੇ ਜੀ। ਇੱਕ ਦੀ ਮੌਕੇ ਤੇ ਹੋ ਗਈ ਜੀ, ਇੱਕ ਨੂੰ ਹਸਪੀਟਲ ਲਿਆਂਦਾ ਗਿਆ, ਦਾਖਲ ਕਰਾਇਆ ਸੀ, ਇੱਥੋਂ ਰੈਫਰ ਕਰਕੇ ਫਰੀਦਕੋਟ ਭੇਜਤਾ। ਫਰੀਦਕੋਟ ਪਹੁੰਚਿਆ ਨਹੀਂ ਤੇ ਰਸਤੇ 'ਚ ਪੂਰਾ ਹੋ ਗਿਆ। ਮੈਂ ਨਾਲ ਹੀ ਸੀ, ਆਪਣੇ ਹੱਥੀਂ ਲੈ ਕੇ ਗਿਆ ਗੱਡੀ ਦੇ ਵਿੱਚ। ਆਰਮੀ ਦੀ ਗੱਡੀ ਸੀ ਜੀ। ਭਾਈ ਕਾਗਜ਼ ਸਾਰੇ ਉਹਨਾਂ ਨੇ ਪਰਚਾ ਹੁਣ ਕੱਟਤਾ ਹੈ, ਦੇਖੋ ਹੁਣ ਕੀ ਕਰਦੇ ਆ ਜੀ। ਜਿਹਨੇ ਗੱਡੀ ਵਾਲਾ ਮੌਕੇ ਤੇ ਹੀ ਖੜੇ ਸੀ ਤੇ ਹਸਪੀਟਲ ਹੈਗੇ ਸੀ ਸਾਰੇ। ਬੱਚਾ ਇਸ ਟਾਈਮ ਇਕੱਲਾ ਹੀ ਹੈ, ਮਾਤਾ ਤਲਾਕ ਹੋ ਗਿਆ ਸੀ ਅੱਜ ਤੋਂ 5-6 ਸਾਲ ਪਹਿਲਾਂ ਜੀ। ਦਾਦੀ ਦਾਦੇ ਕੋਲ ਹੁਣ ਰਹਿ ਰਿਹਾ ਪੋਤਾ। ਬਸ ਜੋ ਹੈ ਇਨਸਾਫ ਕੀਤਾ ਜਾਵੇ, ਬੱਚੇ ਦੀ ਪਰਵਰਿਸ਼ ਕਰਨ ਦਾ ਕੋਈ ਮੌਕਾ ਦਿੱਤਾ ਜਾਵੇ। ਸਰਕਾਰ ਹੋਣੀ ਚਾਹੀਦੀ ਮਦਦ ਤਾਂ ਜ਼ਰੂਰ ਦੋਵਾਂ ਘਰਾਂ ਦੀ। ਦੋਵਾਂ ਘਰਾਂ 'ਚ ਹੀ ਕੁਛ ਨਹੀਂ ਹੈਗਾ ਜੀ। ਜਿਵੇਂ ਉਹ ਮਿਹਨਤ ਮਜ਼ਦੂਰੀ, ਉਵੇਂ ਆਪਾਂ ਮਿਹਨਤ ਮਜ਼ਦੂਰੀ ਵਾਲੇ ਆ। ਮੈਂ ਇਹ ਨਹੀਂ ਕਹਿੰਦਾ ਕਿ ਉਹ ਸ਼ਹਿਨਸ਼ਾਹ ਸ਼ਹਿਨਸ਼ਾਹ ਨਹੀਂ ਹੈਗਾ, ਉਹ ਵੀ ਮੇਰੇ ਤਰ੍ਹਾਂ ਮਜ਼ਦੂਰ ਆਦਮੀ ਹੈ ਜਿਵੇਂ ਮੈਂ।